ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਓ ਗੁਰਬਾਣੀ ਵੀਚਾਰੀਏ YouTube ਦਾ ਇਹ ਚੈਨਲ ਹੈ, ਜਿਸ ਦੁਆਰਾ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਾਵਨ ਸ਼ਬਦ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਗੁਰਬਾਣੀ ਦੇ ਵਿੱਚ ਤਿੰਨ ਜਗ੍ਹਾ ਅਲੱਗ-ਅਲੱਗ ਰੂਪ ਦੇ ਵਿੱਚ ਲਿਖਿਆ ਹੋਇਆ ਸਾਨੂੰ ਪੜ੍ਹਨ ਨੂੰ ਮਿਲਦਾ ਹੈ। ਜਪਜੀ ਸਾਹਿਬ ਦੀ ਸਤਾਈਵੀਂ ਪੌੜੀ ਦੇ ਵਿੱਚ ਛੇ ਅੰਗ ਦੇ ਉੱਤੇ ਅਸੀਂ ਪਾਠ ਜਦੋਂ ਪੜ੍ਹਾਂਗੇ ਤਾਂ ਇਹ ਸ਼ਬਦ ਮਿਲੇਗਾ, ਜਿਹਨੂੰ ਅਸੀਂ ਰਹਿਰਾਸ ਦੀ ਬਾਣੀ ਕਹਿ ਦਿੰਦੇ ਹਾਂ। ਅੱਠ ਅੰਗ ਦੇ ਉੱਤੇ ਫਿਰ ਇਹ ਸ਼ਬਦ ਦਰਜ ਹੋਇਆ ਸਾਨੂੰ ਮਿਲੇਗਾ। ਉਸ ਤੋਂ ਬਾਅਦ ਜਦੋਂ ਆਸਾ ਰਾਗ ਸ਼ੁਰੂ ਹੁੰਦਾ ਹੈ, ਆਸਾ ਰਾਗ ਦੇ ਵਿੱਚ ਤਿੰਨ ਸੌ ਸੰਤਾਲੀ ਅੰਗ ਦੇ ਉੱਤੇ ਇਹ ਸ਼ਬਦ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਿਲਦਾ ਹੈ। ਔਰ ਤਿੰਨੇ ਜਗ੍ਹਾ ਥੋੜਾ ਅੱਖਰਾਂ ਦਾ, ਥੋੜਾ ਸ਼ਬਦਾਂ ਦਾ, ਲਗਾ ਮਾਤਰਾ ਦਾ ਫਰਕ ਹੈ, ਜਿਹਦੇ ਅਰਥਾਂ ਦਾ ਭਾਵੇਂ ਕੋਈ ਫਰਕ ਨਹੀਂ ਹੈ, ਪਰ ਪਾਠ ਕਰਨ ਲੱਗਿਆਂ ਪਾਠ ਦਾ ਫਰਕ ਜ਼ਰੂਰ ਹੋਵੇਗਾ। ਸੋ ਆਓ ਸਭ ਤੋਂ ਪਹਿਲਾਂ ਜਿਵੇਂ ਹਰ ਵਾਰੀ ਅਸੀਂ ਜਪਜੀ ਸਾਹਿਬ ਤੋਂ ਸ਼ੁਰੂਆਤ ਕਰਦੇ ਹਾਂ, ਕਿਉਂਕਿ ਪਹਿਲੇ ਜਿਹੜੇ ਵੀਡੀਓ ਬਣਾਏ ਗਏ ਨੇ ਉਹਨਾਂ ਵਿੱਚ ਪਿਛਲੀਆਂ ਪੰਕਤੀਆਂ ਸਾਂਝੀਆਂ ਕਰ ਲਈਆਂ ਗਈਆਂ ਹਨ। ਆਓ ਹੁਣ ਅਸੀਂ ਅਗਲੀ ਜਿਹੜੀ ਪੰਕਤੀ ਹੈ ਉਹ ਸਾਂਝੀ ਕਰਨੀ ਹੈ। ਆਓ ਜਪ ਬਾਣੀ ਦੇ ਵਿੱਚ, ਜਿਹਨੂੰ ਅਸੀਂ ਜਪਜੀ ਸਾਹਿਬ ਕਹਿੰਦੇ ਹਾਂ, ਸਭ ਤੋਂ ਪਹਿਲਾਂ ਇਹ ਪੰਕਤੀ ਨੂੰ ਪੜ੍ਹੀਏ। ਰੰਗੀ ਰੰਗੀ ਭੰਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਮੈਂ ਬਿੰਦੀ ਲਾ ਕੇ ਪਾਠ ਕੀਤਾ ਹੈ, ਅਰਥ ਮੁਤਾਬਕ ਮੈਂ ਬਾਣੀ ਪੜ੍ਹਦਾ ਹਾਂ। ਜਦੋਂ ਸੰਪਰਦਾਵਾਂ ਵਾਲੇ ਵੀਰ ਪਾਠ ਕਰਦੇ ਨੇ, ਉਹ ਇੱਥੇ ਬਿੰਦੀਆਂ ਦੀ ਵਰਤੋਂ ਨਹੀਂ ਕਰਦੇ। ਉਹ ਪਾਠ ਕਰਨਗੇ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਸੋ ਮੈਂ ਉਹਨਾਂ ਨੂੰ ਗਲਤ ਨਹੀਂ ਕਹਿੰਦਾ, ਸੰਪਰਦਾਵਾਂ ਦਾ ਪਾਠ ਜਿਹੜਾ ਹੈ ਠੀਕ ਹੈ, ਪੜ੍ਹਾਉਂਦੇ ਨੇ ਉਹ ਵੀ ਠੀਕ ਹੈ। ਬਾਕੀ ਵਿਦਵਾਨਾਂ ਨੇ ਅਰਥਾਂ ਮੁਤਾਬਕ ਜਿਵੇਂ ਉਚਾਰਨ ਕੀਤਾ ਹੈ, ਉਹ ਵਿਦਵਾਨ ਵੀ ਆਪਣੀ ਜਗ੍ਹਾ ਠੀਕ ਨੇ। ਗੁਰਬਾਣੀ ਸਮੁੰਦਰ ਹੈ, ਜਿੰਨਾ ਅਸੀਂ ਖੋਜਾਂਗੇ ਉਨਾ ਹੀ ਸਾਨੂੰ ਗੁਰਬਾਣੀ ਦੇ ਵਿੱਚੋਂ ਪ੍ਰਾਪਤ ਹੋਵੇਗਾ। ਸੋ ਮੈਂ ਬਿੰਦੀ ਲਾ ਕੇ ਪਾਠ ਕਰਨਾ ਹੈ। ਜਦੋਂ ਅਸੀਂ ਜਪਜੀ ਸਾਹਿਬ ਦੀ ਸਤਾਈਵੀਂ ਪੌੜੀ ਦਾ ਪਾਠ ਕਰਾਂਗੇ, ਰੰਗੀ ਰੰਗੀ ਭੰਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਜਿਨ ਤੋਂ ਭਾਵ ਜਿਸ ਮਾਲਕ ਨੇ, ਜਿਸ ਪ੍ਰਮਾਤਮਾ ਨੇ ਰੰਗੀ ਰੰਗੀ ਜਾਂ ਰੰਗੀ ਰੰਗੀ, ਰੰਗੀ ਰੰਗੀ ਕਈ ਰੰਗਾਂ ਦੀ, ਭਾਂਤੀ ਕਈ ਭਾਂਤ ਦੀ, ਜਿਨਸੀ ਕਈਆਂ ਜਿਨਸਾਂ ਦੀ, ਜਿਸ ਮਾਲਕ ਨੇ ਕਈ ਰੰਗਾਂ ਦੀ, ਕਈ ਭਾਂਤ ਦੀ, ਕਈ ਜਿਨਸਾਂ ਦੀ ਮਾਇਆ ਪੈਦਾ ਕੀਤੀ। ਇਸੇ ਤਰ੍ਹਾਂ ਹੀ ਰਹਿਰਾਸ ਦੇ ਵਿੱਚ ਜਦੋਂ ਅਸੀਂ ਪਾਠ ਪੜ੍ਹਾਂਗੇ, ਰੰਗੀ ਰੰਗੀ ਭੰਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ।
ਇਸ ਤਰ੍ਹਾਂ ਪਾਠ ਸੇਮ ਜਿਵੇਂ ਜਪਜੀ ਸਾਹਿਬ ਦੇ ਵਿੱਚ ਹੈ, ਉਸੇ ਤਰ੍ਹਾਂ ਹੀ ਇਹ ਪਾਠ ਰਹਿਰਾਸ ਦੇ ਵਿੱਚ ਪੰਕਤੀਆਂ ਦਾ ਹੈਗਾ, ਬਿਲਕੁਲ ਉਸੇ ਤਰ੍ਹਾਂ ਹੀ ਹੈ। ਸੋ ਜਪਜੀ ਸਾਹਿਬ ਤੇ ਰਹਿਰਾਸ ਦੇ ਵਿੱਚ ਇਹ ਪੰਕਤੀਆਂ ਦਾ ਪਾਠ ਇੱਕੋ ਜਿਹਾ ਹੈ, ਪਰ ਜਦੋਂ ਅਸੀਂ ਆਸਾ ਰਾਗ ਦੇ ਵਿੱਚ ਇਹਨਾਂ ਪੰਕਤੀਆਂ ਨੂੰ ਪੜ੍ਹਾਂਗੇ, ਉੱਥੇ ਹੈ ਰੰਗੀ ਰੰਗੀ ਭਾਂਤੀ ਜਿਨਸੀ, ਆ ਕਰ ਕਰ ਸ਼ਬਦ ਨਹੀਂ ਹੈ ਵਿੱਚ, ਮਾਇਆ ਜਿਨ ਉਪਾਈ, ਬਾਕੀ ਉਸੇ ਤਰ੍ਹਾਂ ਹੈ। ਸੋ ਇਹ ਬਹੁਤ ਖਿਆਲ ਰੱਖਣਾ ਪੈਣਾ, ਖਾਸ ਕਰਕੇ ਜਪਜੀ ਸਾਹਿਬ ਔਰ ਰਹਿਰਾਸ ਦੇ ਵਿੱਚ ਤਾਂ ਇਹ ਪੰਕਤੀਆਂ ਬਰਾਬਰ ਹੀ ਨੇ, ਕੋਈ ਫਰਕ ਨਹੀਂ ਹੈ, ਕਿਉਂਕਿ ਜ਼ਿਆਦਾ ਗਲਤੀ ਅਸੀਂ ਰਹਿਰਾਸ ਤੇ ਜਪਜੀ ਸਾਹਿਬ ਵਿੱਚ ਕਰ ਜਾਂਦੇ ਹਾਂ। ਪਰ ਜਦੋਂ ਆਸਾ ਰਾਗ ਪੜ੍ਹਾਂਗੇ ਨਾ, ਉੱਥੇ ਕਰ ਕਰ ਸ਼ਬਦ ਨਹੀਂ ਹੈ। ਜਿਹੜੇ ਪਾਠੀ ਵੀਰ ਪਾਠ ਕਰਦੇ ਨੇ, ਕਈ ਬਿਨਾਂ ਸੰਥਿਆ ਤੋਂ ਹੀ ਪਾਠ ਕਰਨ ਲੱਗ ਜਾਂਦੇ ਨੇ, ਜਿਨ੍ਹਾਂ ਨੇ ਗੁਰਬਾਣੀ ਨੂੰ ਸਿੱਖਿਆ ਨਹੀਂ ਹੁੰਦਾ, ਤੇ ਫਿਰ ਉਹ ਜਿਵੇਂ ਇੱਥੇ ਉਹਨਾਂ ਨੂੰ ਜ਼ਬਾਨੀ ਯਾਦ ਹੁੰਦਾ, ਇੱਥੇ ਵੀ ਉਸੇ ਤਰ੍ਹਾਂ ਪੜ੍ਹ ਜਾਂਦੇ ਨੇ। ਜਾਂ ਕਈ ਵਾਰੀ ਚਾਹੇ ਸੰਥਿਆ ਵੀ ਕੀਤੀ ਹੋਵੇ, ਅਸੀਂ ਅਣਗਹਿਲੀ ਕਰ ਜਾਂਦੇ ਪਾਠ ਪੜ੍ਹਨ ਲੱਗਿਆਂ, ਤੇ ਉਸ ਵੇਲੇ ਵੀ ਇੱਥੇ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਕਹਿ ਜਾਂਦੇ ਹਾਂ, ਪਰ ਆਸਾ ਰਾਗ ਦੇ ਵਿੱਚ ਰੰਗੀ ਰੰਗੀ ਭਾਂਤੀ ਜਿਨਸੀ ਮਾਇਆ ਜਿਨ ਉਪਾਈ, ਇਹ ਜ਼ਰੂਰ ਖਿਆਲ ਰੱਖਣਾ। ਅਗਲੀ ਪੰਕਤੀ ਹੈ ਜਪਜੀ ਸਾਹਿਬ ਦੇ ਵਿੱਚ, ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜਿਹੜੀ ਕਈ ਰੰਗਾਂ ਦੀ, ਕਈ ਭਾਂਤਾਂ ਦੀ ਉਸ ਮਾਲਕ ਨੇ ਮਾਇਆ ਪੈਦਾ ਕੀਤੀ ਹੈ ਨਾ, ਕਰ ਕਰ ਮਤਲਬ ਕਰਕੇ, ਵੇਖੈ ਮਤਲਬ ਸੰਭਾਲਦਾ ਹੈ, ਸੰਭਾਲ ਕਰਨਾ। ਜੋ ਉਹਨੇ ਆਪ ਇਹ ਸਭ ਕੁਝ ਕੀਤਾ ਹੈ ਨਾ, ਆਪਣੇ ਕੀਤੇ ਹੋਏ ਨੂੰ ਪੈਦਾ ਕਰਕੇ ਉਹਦੀ ਸੰਭਾਲ ਕਰਦਾ ਮਾਲਕ। ਜਿਵ ਤਿਸ ਦੀ ਵਡਿਆਈ ਮਤਲਬ ਰਜ਼ਾ, ਜਿਵੇਂ ਉਹਦੀ ਰਜ਼ਾ ਹੁੰਦੀ, ਆਪਣੀ ਰਜ਼ਾ ਦੇ ਵਿੱਚ ਇਹ ਕਈ ਭਾਂਤਾਂ ਦੀ, ਕਈ ਕਿਸਮਾਂ ਦੀ, ਕਈ ਰੰਗਾਂ ਦੀ ਜਿਹੜੀ ਮਾਇਆ ਪੈਦਾ ਕੀਤੀ ਹੈ, ਉਹਦੀ ਮਾਲਕ ਸੰਭਾਲ ਕਰਦਾ ਹੈ। ਸੋ ਜਦੋਂ ਅਸੀਂ ਰਹਿਰਾਸ ਦੇ ਵਿੱਚ ਇਹਨਾਂ ਪੰਕਤੀਆਂ ਨੂੰ ਪੜ੍ਹਾਂਗੇ, ਉੱਥੇ ਥੋੜ੍ਹਾ ਧਿਆਨ ਦੇਣ ਦੀ ਜ਼ਰੂਰਤ ਹੈ। ਕਰ ਕਰ ਦੇਖੈ, ਜਪਜੀ ਸਾਹਿਬ ਵਿੱਚ ਹੈ ਵੇਖੈ, ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਪਰ ਰਹਿਰਾਸ ਦੇ ਵਿੱਚ ਕਰ ਕਰ ਦੇਖੈ ਕੀਤਾ ਆਪਣਾ, ਆਪਣਾ ਐੜੇ ਨੂੰ ਕੰਨਾ ਲੱਗਿਆ ਹੋਇਆ ਹੈ, ਇਹਨੂੰ ਆਪਣਾ ਆਪਣਾ ਨਹੀਂ ਕਹਿਣਾ, ਆਪਣਾ, ਜਿਉ ਤਿਸ ਦੀ ਵਡਿਆਈ। ਇੱਥੇ ਜਿਵ, ਰਹਿਰਾਸ ਦੇ ਵਿੱਚ ਜਿਉ, ਬਾਕੀ ਪੰਕਤੀਆਂ ਸਾਰੇ ਸ਼ਬਦ ਉਸੇ ਤਰ੍ਹਾਂ ਨੇ। ਸੋ ਰਹਿਰਾਸ ਦਾ ਪਾਠ ਕਰਨ ਲੱਗਿਆਂ ਔਰ ਜਪਜੀ ਸਾਹਿਬ ਦਾ ਪਾਠ ਕਰਨ ਲੱਗਿਆਂ, ਜਦੋਂ ਜਪਜੀ ਸਾਹਿਬ ਪੜ੍ਹਾਂਗੇ, ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜਦੋਂ ਰਹਿਰਾਸ ਦਾ ਪਾਠ ਕਰਾਂਗੇ, ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਇਹ ਫਰਕ ਦਾ ਜ਼ਰੂਰ ਧਿਆਨ ਰੱਖਿਓ। ਪਰ ਜਦੋਂ ਇਹਨਾਂ ਹੀ ਪੰਕਤੀਆਂ ਨੂੰ ਅਸੀਂ ਆਸਾ ਰਾਗ ਦੇ ਵਿੱਚ ਜਾ ਕੇ ਪੜ੍ਹਾਂਗੇ, ਕਰ ਕਰ ਦੇਖੈ ਕੀਤਾ, ਐੜੇ ਨੂੰ ਕੰਨਾ ਨਹੀਂ ਹੈ ਅੱਗੇ, ਆਪਣਾ ਨਹੀਂ ਹੈ, ਆਪਣਾ।
ਇੱਥੇ ਐੜੇ ਨੂੰ ਕੰਨਾ ਨਹੀਂ ਹੈ, ਇਹ ਜ਼ਰੂਰ ਖਿਆਲ ਰੱਖਣਾ। ਇੱਥੇ ਆਪਣਾ, ਇੱਥੇ ਆਪਣਾ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਬਾਕੀ ਇਸੇ ਤਰ੍ਹਾਂ ਜਿਉ ਤਿਸ ਦੀ ਵਡਿਆਈ। ਪਰ ਆਮ ਕਰਕੇ ਵੀਰ ਕਈ ਪਾਠ ਕਰਨ ਲੱਗਿਆ ਐੜੇ ਦਾ ਕੰਨਾ ਵਰਤਦੇ ਹੀ ਨਹੀਂ ਹੈ, ਚਾਹੇ ਉਹ ਰਹਿਰਾਸ ਸਾਹਿਬ ਪਾਠ ਕਰਨ, ਚਾਹੇ ਉਹ ਜਪਜੀ ਸਾਹਿਬ। ਸੋ ਧਿਆਨ ਦੇਣ ਵਾਲੀ ਗੱਲ ਇਹੀ ਹੈ, ਆਸਾ ਰਾਗ ਦੇ ਵਿੱਚ ਐੜੇ ਨੂੰ ਕੰਨਾ ਨਹੀਂ ਹੈ। ਸੋ ਇਸ ਤਰ੍ਹਾਂ ਬਹੁਤ ਹੀ ਧਿਆਨ ਦੇ ਨਾਲ ਬਾਣੀ ਨੂੰ ਪੜ੍ਹਨਾ ਹੈ, ਕਿਉਂਕਿ ਬਾਣੀ ਬਹੁਤ ਬਰੀਕੀ ਔਰ ਸੰਭਾਲ ਮੰਗਦੀ ਹੈ ਕਿ ਬਹੁਤ ਧਿਆਨ ਬਰੀਕੀ ਦੇ ਵਿੱਚ ਜਾ ਕੇ ਬਾਣੀ ਨੂੰ ਪੜ੍ਹ ਕੇ ਚੰਗੀ ਤਰ੍ਹਾਂ ਵਿਚਾਰ ਕੇ ਉਚਾਰਨ ਕਰਨਾ ਹੈ। ਸੋ ਇਹ ਜਿਹੜੇ ਵੀਡੀਓ ਬਣਾ ਕੇ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ, ਪਿਛਲੇ ਛੇ ਭਾਗ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਹੋਏ ਨੇ, ਇਹ ਸੱਤਵਾਂ ਭਾਗ ਹੋਵੇਗਾ। ਇਸ ਤੋਂ ਬਾਅਦ ਦੋ ਪੰਕਤੀਆਂ ਹੋਰ ਹਨ ਇਸ ਸ਼ਬਦ ਦੀਆਂ, ਅੱਠਵੇਂ ਭਾਗ ਦੇ ਵਿੱਚ ਇਸ ਸ਼ਬਦ ਦੀ ਸੰਪੂਰਨਤਾ ਹੋ ਜਾਣੀ ਹੈ। ਸੋ ਮੈਂ ਆਸ ਕਰਦਾ ਹਾਂ ਔਰ ਬੇਨਤੀ ਵੀ ਕਰਦਾ ਕਿ ਕੀਤੀ ਹੋਈ ਜਿਹੜੀ ਇਹ ਵਿਚਾਰ ਆਪ ਜੀ ਜ਼ਰੂਰ ਸਾਰਿਆਂ ਨਾਲ ਸਾਂਝੀ ਕਰਿਓ, ਵੀਡੀਓ ਨੂੰ ਸ਼ੇਅਰ ਸ਼ੇਅਰ ਕਰਿਓ, ਵੱਧ ਤੋਂ ਵੱਧ ਵੀਡੀਓ ਸਾਂਝੀ ਕਰਿਓ, ਤਾਂ ਕਿ ਜਿਹੜੇ ਗੁਰਬਾਣੀ ਪੜ੍ਹਨ ਵਾਲੇ ਨੇ, ਚਾਹੇ ਉਹ ਨਿਤਨੇਮ ਕਰਨ ਵਾਲੇ ਨੇ, ਉਹਨਾਂ ਨੂੰ ਵੀ ਇਸ ਵੀਡੀਓ ਤੋਂ ਲਾਭ ਪ੍ਰਾਪਤ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।